ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਟਰ ਕਾਟਨ ਦੇ ਵਿੱਚ ਸੂਟ ਹੋਣਗੇ ਤੇ ਬੜੇ ਪਿਆਰੇ ਪਿਆਰੇ ਯੂਨੀਕ ਜਿਹੇ ਪ੍ਰਿੰਟ ਹੈ ਜੀ ਅੱਜ ਦੇ। ਬਹੁਤ ਸੋਹਣੀ ਲੇਟੈਸਟ ਕਲੈਕਸ਼ਨ ਹੈ। ਇੱਕ ਇੱਕ ਸੂਟ ਹੀ ਹੁੰਦਾ ਜੀ ਇਹ, ਮੇਰੇ ਆਪਣੇ ਸਿਲੈਕਟ ਕਰੇ ਹੋਏ ਹੁੰਦੇ ਆ ਸੂਟ, ਕੋਈ ਹੋਲਸੇਲ ਦੇ ਵਿੱਚ ਤਾਂ ਖਰੀਦੇ ਨਹੀਂ ਹੁੰਦੇ ਹੈਗੇ ਸੂਟ। ਤੇ ਟਰਾਈ ਕਰਿਓ ਵੀ ਜ਼ਿਆਦਾ ਇਨਕੁਆਇਰੀ ਕਰਨ ਤੋਂ ਬਿਹਤਰ ਹੈ ਤੁਸੀਂ ਨਾਲ ਦੀ ਨਾਲ ਆਪਣਾ ਸੂਟ ਬੁੱਕ ਕਰਾ ਕੇ ਪੇਮੈਂਟ ਕਰ ਲਿਓ, ਕਿਉਂਕਿ ਮੈਂ ਜ਼ਿਆਦਾ ਦੇਰ ਇਹ ਸੂਟ ਹੋਲਡ ਨਹੀਂ ਕਰ ਸਕਦੀ। ਜਦੋਂ ਮੈਂ ਪਿਛਲੀ ਵਾਰੀ ਵੀਡੀਓ ਪਾਈ ਸੀਗੀ ਤਾਂ ਅੱਧਾ ਪੌਣਾ ਘੰਟੇ ਦੇ ਵਿੱਚ ਹੀ ਸਾਰੇ ਸੂਟ ਕਲੀਅਰ ਹੋ ਗਏ ਸੀਗੇ। ਤੇ ਪ੍ਰਾਈਸ ਮੈਂ ਨਾਲ ਦੀ ਨਾਲ ਹਰੇਕ ਸੂਟ ਦਾ ਦੱਸਦੀ ਹੁੰਨੀ ਹੈ ਜੀ, ਹੁਣ ਵੀ ਦੱਸਾਂਗੇ ਅੱਜ ਵੀ ਪ੍ਰਾਈਸ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਓਗੇ, ਪੇਮੈਂਟ ਕਰਨੀ ਹੁੰਦੀ ਹੈ, ਨਾਲ ਦੀ ਨਾਲ ਤੁਸੀਂ ਆਪਣੇ ਐਡਰੈਸ ਭੇਜ ਕੇ ਆਪਣਾ ਕੋਰੀਅਰ ਚਾਰਜਿਸ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਮੇਰੇ ਕੋਲੋਂ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ, ਅਨਸਟਿਚ ਐਵੇਂ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬਹੁਤ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਮੈਨੂੰ ਆਪ ਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਇੰਨੇ ਦੇ ਇੰਨੇ ਸੋਹਣੇ ਪ੍ਰਿੰਟ ਦੇਖ ਕੇ, ਤਾਂ ਉਮੀਦ ਕਰਦੀ ਹਾਂ ਤਾਂ ਤੁਹਾਨੂੰ ਵੀ ਸਾਰੇ ਸੂਟ ਬਹੁਤ ਪਸੰਦ ਆਉਣਗੇ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਫਰੋਜ਼ੀ ਕਲਰ ਦੇ ਵਿੱਚ ਹੈ ਜੀ ਪਹਿਲਾ ਸੂਟ, ਟਿਸਟਾ ਬ੍ਰਾਂਡ ਦੇ ਹੈ ਜੀ ਸਾਰੇ ਸੂਟ ਅੱਜ ਜੇ ਬਟਰ ਕਾਟਨ ਦੇ ਵਿੱਚ ਆਪਣੇ। ਇਹ ਦੇਖੋ, ਬਹੁਤ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਸੂਟ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਸੂਟ ਦਾ ਨਾ, ਬਹੁਤ ਜ਼ਿਆਦਾ ਸੋਹਣਾ। ਵਿਦਆਊਟ ਦੁਪੱਟਾ ਸੂਟ ਹੋਣਗੇ ਜੀ ਅੱਜ ਦੇ ਆਪਣੇ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟੇ ਰੈਡੀ ਕਰਾਉਣੇ ਆ ਤਾਂ ਵੀ ਤੁਸੀਂ ਕਰਾ ਸਕਦੇ ਹੋ। ਇਹ ਸ਼ਰਟ ਆ ਗਈ ਆਪਣੀ ਤੇ ਨਾਲ ਹੈਗੇ ਬੜੀ ਸੋਹਣੀ ਬਰੀਕ ਬੂਟੀ ਦੇ ਵਿੱਚ ਬਾਟਮ। ਪੂਰਾ ਸੂਟ ਬਟਰ ਕਾਟਨ ਦੇ ਵਿੱਚ ਹੋਊਗਾ, ਬਹੁਤ ਪਿਆਰਾ ਟਿਸਟਾ ਬ੍ਰਾਂਡ ਦੇ ਸੂਟ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਚਾਹੇ ਤੁਸੀਂ ਟਾਈ ਐਂਡ ਡਾਈ ਦੋ ਕਲਰ ਦਾ ਦੁਪੱਟਾ ਕਰਾ ਲਓ, ਕਰੀਮ ਤੇ ਫਰੋਜ਼ੀ, ਇੱਕ ਕਲਰ ਦਾ ਕਰਾਉਣਾ ਇੱਕ ਕਲਰ ਦਾ ਕਰਾ ਸਕਦੇ ਹੋ, ਫਰੋਜ਼ੀ ਕਲਰ ਦਾ ਕਰਾ ਕੇ ਤੇ ਕਰੀਮ ਲੇਸ ਲਗਾ ਕੇ। ਬਹੁਤ ਪਿਆਰਾ ਇਹ ਜਦੋਂ ਬਣਨਾ ਸੂਟ ਬਹੁਤ ਪਿਆਰੀ ਲੁੱਕ ਆਉਣੀ ਹੈ। ਖਾਸ ਕਰਕੇ ਬਾਹਰ ਵਾਲੇ ਕਸਟਮਰ ਅੱਖਾਂ ਬੰਦ ਕਰਕੇ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਹੁੰਦਾ ਵੀ ਸਾਡੇ ਉਰੇ ਫੈਬਰਿਕ ਖਰਾਬ ਹੋ ਜਾਂਦਾ, ਤਾਂ ਬਾਹਰ ਵਾਲੇ ਕਸਟਮਰ ਨੂੰ ਮੇਰੀ ਰਿਕੁਐਸਟ ਹੈ ਤੁਸੀਂ ਅੱਖਾਂ ਬੰਦ ਕਰਕੇ ਇਹ ਵਾਲਾ ਫੈਬਰਿਕ ਪਰਚੇਜ਼ ਕਰ ਸਕਦੇ ਹੋ ਜੀ, ਕਿਉਂਕਿ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੁੰਦਾ, ਬਿਲਕੁਲ ਨਹੀਂ ਖਰਾਬ ਹੁੰਦਾ ਜੀ। ਤੇ ਪ੍ਰਾਈਸ ਰਹਿਣਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ ਜੀ ਅੱਜ ਦੇ ਇਹਨਾਂ ਸੂਟਾਂ ਦਾ। ਇਹ ਹੈਗਾ ਪਹਿਲਾ ਸੂਟ। ਹੁਣ ਮੈਂ ਨੈਕਸਟ ਸੂਟ ਦਿਖਾਨੀ ਆ ਤੁਹਾਨੂੰ। ਨੈਕਸਟ ਹੈਗਾ ਬੜਾ ਪਿਆਰਾ ਜਿਹਾ ਕਲਰ ਡਾਰਕ ਦੇ ਵਿੱਚ ਤੇ ਪ੍ਰਿੰਟ ਬੜਾ ਪਿਆਰਾ, ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹ ਵਾਲੇ ਸੂਟ ਦੀ ਵੀ। ਸਾਰੇ ਹੀ ਟਿਸਟਾ ਬ੍ਰਾਂਡ ਦੇ ਸੂਟ ਅਲੱਗ ਜੀ ਪ੍ਰਿੰਟਿੰਗ ਹੁੰਦੀ ਹੈ ਜੀ ਇਹਨਾਂ ਦੀ।
ਬਹੁਤ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਤੇ ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਪਲੇਨ ਬਾਟਮ। ਇਹ ਦੇਖੋ, ਬਟਰ ਕਾਟਨ ਦੇ ਵਿੱਚ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ ਸਾਰੇ ਅੱਜ ਦੇ, ਤੇ ਬੜੇ ਪਿਆਰੇ। ਨਾਲੇ ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਦੀ ਬਾਟਮ ਦੀ ਕੱਟ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ ਜੀ ਅੱਜ ਦੇ ਟਿਸਟਾ ਬ੍ਰਾਂਡ ਦੇ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਗ੍ਰੀਨ ਕਲਰ ਹੈ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ। ਇਹ ਦੇਖੋ, ਗ੍ਰੀਨ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ ਵੀ, ਤੇ ਨਾਲ ਹੈਗੀ ਹੈ ਬੜੀ ਸੋਹਣੀ ਸੈਲਫ ਦੇ ਵਿੱਚ ਬਾਟਮ ਪਲੇਨ। ਪੂਰੇ ਸੂਟ ਦਾ ਤੁਸੀਂ ਇੱਥੇ ਦੇਖ ਸਕਦੇ ਹੋ, ਬਹੁਤ ਸੋਹਣੀ ਨਾਲ ਸੇਮ ਕਲਰ ਦੀ ਬਾਟਮ, ਬਟਰ ਕਾਟਨ ਦੇ ਵਿੱਚ ਸੂਟ ਟਿਸਟਾ ਬ੍ਰਾਂਡ ਦੇ ਅੱਜ ਦੇ ਸਾਰੇ ਸੂਟ। ਨੈਕਸਟ ਸੂਟ ਆ ਗਿਆ ਆਪਣਾ, ਪ੍ਰਿੰਟ ਸਾਰੇ ਇੱਕ ਤੋਂ ਇੱਕ ਹੋਣਗੇ ਅੱਜ ਦੇ। ਸੋਹਣਾ ਪ੍ਰਿੰਟ, ਸੋਹਣਾ, ਜਿਵੇਂ ਦੇ ਮਰਜ਼ੀ ਦੁਪੱਟੇ ਤੁਸੀਂ ਰੈਡੀ ਕਰਾ ਸਕਦੇ ਹੋ। ਕਈ ਵਾਰ ਆਪਣੇ ਕੋਲ ਪਿਓਰ ਦੇ ਦੁਪੱਟੇ ਘਰੇ ਪਏ ਹੁੰਦੇ ਆ, ਉਹ ਵਾਲੇ ਦੁਪੱਟੇ ਨਾਲ ਹੈਗੀ ਹੈ। ਬੜਾ ਸੋਹਣਾ ਮਾਊਸ ਕਲਰ ਦੇ ਵਿੱਚ ਹੈ ਜੀ ਸੂਟ, ਨਾਲ ਹੈਗੀ ਹੈ ਪਲੇਨ ਬਾਟਮ, ਬਟਰ ਕਾਟਨ ਦੇ ਵਿੱਚ ਸੂਟ ਹੈ ਜੀ। ਬਾਟਮ ਵੀ ਬਟਰ ਕਾਟਨ ਦੀ ਹੋ ਜੀ ਨਾਲ ਸੇਮ ਸਾਰੇ ਸੂਟਾਂ ਦੀ। ਟਿਸਟਾ ਬ੍ਰਾਂਡ ਦੇ ਸੂਟ ਹੈ ਅੱਜ ਦੇ ਆਪਣੇ ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਪ੍ਰਿੰਟ ਆ ਗਿਆ, ਇਹ ਵੀ ਬੜਾ ਸੋਹਣਾ ਗ੍ਰੀਨ ਫਰੋਜ਼ੀ ਕਲਰ ਹੈ, ਪ੍ਰਿੰਟ ਠੀਕ ਹੈ ਕਲਰ, ਗ੍ਰੀਨ ਫਰੋਜ਼ੀ ਕਲਰ। ਪ੍ਰਿੰਟ ਦੇਖੋ ਇਹ ਵਾਲੇ ਸੂਟ ਦਾ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਹੈਗੀ ਇਸ ਦੀ ਬਾਟਮ ਨਾਲ ਸੇਮ ਕਲਰ ਦੀ, ਗ੍ਰੀਨ ਫਰੋਜ਼ੀ ਕਲਰ, ਤੇ ਬੜਾ ਪਿਆਰਾ ਜਿਹਾ ਇਸ ਦਾ ਪ੍ਰਿੰਟ। ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਬਟਰ ਕਾਟਨ ਦੇ ਵਿੱਚ। ਸਾਰੀ ਵੀਡੀਓ ਅੱਜ ਦੀ ਟਿਸਟਾ ਬ੍ਰਾਂਡ ਦੀ ਰਹਿਣੀ ਹੈ ਆਪਣੀ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਸੋਹਣਾ ਸੋਬਰ ਜਿਹਾ ਕਲਰ ਹੈ, ਬਹੁਤ ਪਿਆਰਾ, ਤੇ ਨਾਲ ਹੈਗੀ ਸੈਲਫ ਦੇ ਵਿੱਚ ਹੀ ਬਾਟਮ।
ਬਹੁਤ ਸੋਹਣੇ ਬਟਰ ਕਾਟਨ ਦੇ ਵਿੱਚ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ ਸੂਟ ਵਿਦਆਊਟ ਦੁਪੱਟਾ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਗ੍ਰੇ ਕਲਰ ਦੇ ਵਿੱਚ ਆ। ਇਹ ਬਹੁਤ ਜਲਦੀ ਸੇਲ ਹੁੰਨੇ ਜੀ ਸੂਟ, ਤਾਂ ਮੇਰੀ ਬਾਰ-ਬਾਰ ਰਿਕੁਐਸਟ ਹੈ ਵੀ ਤੁਸੀਂ ਨਾਲ ਦੀ ਨਾਲ ਆਪਣੀ ਪੇਮੈਂਟ ਕਰਾ ਕੇ ਹੀ ਸੂਟ ਬੁੱਕ ਕਰਾਇਓ। ਬਸ ਮੈਨੂੰ ਪੁੱਛ ਕੇ ਵੀ ਸੂਟ ਹੈਗਾ। ਬਹੁਤ ਸੋਹਣਾ ਸੁਰਮੀ ਗ੍ਰੇ ਕਲਰ, ਪ੍ਰਿੰਟਿੰਗ ਇਹ ਸੂਟ ਦੀ ਵੀ ਬੜੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਸੂਟ ਆ ਗਿਆ, ਪਰਪਲ ਜਿਹਾ ਕਲਰ ਹੈ, ਬੜਾ ਸੋਹਣਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪੂਰੀ ਵੀਡੀਓ ਅੱਜ ਦੀ ਟਿਸਟਾ ਬ੍ਰਾਂਡ ਦੀ ਹੈ ਜੀ। ਦੋ ਦਿਨ ਹੁਣ ਟਿਸਟਾ ਬ੍ਰਾਂਡ ਦੇ ਸੂਟ ਪਾਵਾਂਗੇ ਆਪਾਂ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਸੀਗੀ ਵੀ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਵੋ ਤੁਸੀਂ। ਬਹੁਤ ਪਿਆਰਾ ਤੇ ਨਾਲ ਹੈਗੀ ਹੈ ਸੇਮ ਕਲਰ ਦੀ ਉਹ, ਸੇਮ ਬੇਸ ਕਲਰ ਦੀ ਉਹ ਬਾਟਮ ਹੈ ਜੀ ਨਾਲ। ਇਹ ਵੀ ਬੜਾ ਪਿਆਰਾ, ਕੋਈ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਵੀ ਤੁਹਾਡੀ ਕਿੰਨੀ ਏਜ ਹੈ, ਸਾਰੇ ਸੋਬਰ ਕਲਰ ਹੈ। ਪੱਚੀ ਸੌ ਪ੍ਰਾਈਸ ਦੇ ਨਾਲ ਸੂਟ ਅੱਜ ਦੇ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ, ਦੇਖੋ ਰਸਟ ਜੇ ਕਲਰ ਦੇ ਵਿੱਚ। ਪ੍ਰਿੰਟ ਬੜਾ ਬਹੁਤ ਸੋਹਣੇ ਪ੍ਰਿੰਟ, ਸਾਰੇ ਟਿਸਟਾ ਬ੍ਰਾਂਡ ਦੇ ਹੋਣਗੇ ਅੱਜ ਦੇ ਸੂਟ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪਿਆਰੀ ਜੀ ਪ੍ਰਿੰਟਿੰਗ, ਤੇ ਇਸ ਦੇ ਨਾਲ ਹੈਗੀ ਹੈ ਰਸਟ ਕਲਰ ਦੀ ਬਾਟਮ, ਬਹੁਤ ਪਿਆਰੀ। ਪ੍ਰਾਈਸ ਰਹਿਣਾ ਪੱਚੀ ਸੌ, ਪੱਚੀ ਸੌ ਪ੍ਰਾਈਸ ਰਹਿਣਾ ਜੀ ਅੱਜ ਦੇ ਸੂਟਾਂ ਦਾ। ਨੈਕਸਟ ਸੂਟ ਆ ਗਿਆ ਪਰਪਲ ਕਲਰ ਵਿੱਚ, ਪਰਪਲ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਬਟਰ ਕਾਟਨ ਦੀ ਉਹ ਨਾਲ ਪਲੇਨ ਬਾਟਮ ਹੈ ਜੀ, ਨਾਲ ਮੈਚਿੰਗ। ਢਾਈ ਮੀਟਰ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਬਾਟਮ ਦੀ ਕੱਟ ਹੈ। ਵਿਦਆਊਟ ਦੁਪੱਟਾ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ, ਪੱਚੀ ਸੌ ਪ੍ਰਾਈਸ ਦੇ ਨਾਲ, ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਪ੍ਰਿੰਟ ਸਾਰੇ ਇੱਕ ਤੋਂ ਇੱਕ ਹਟ ਕੇ ਪ੍ਰਿੰਟ ਆ।
ਬਹੁਤ ਸੋਹਣਾ ਇਹ ਪ੍ਰਿੰਟ, ਬੜਾ ਪਿਆਰਾ ਨਾ। ਇਸ ਦੇ ਨਾਲ ਲਗਾਈ ਆਪਾਂ ਸਕਿਨ ਕਲਰ ਦੀ ਸੇਮ ਬੇਸ ਕਲਰ ਦੀ ਬਾਟਮ। ਇਵੇਂ ਜਿਵੇਂ ਥੋੜੀ ਲਾਈਟ ਹੈ ਬਾਟਮ, ਉਸ ਦੇ ਨਾਲ ਤੁਸੀਂ ਬਾਟਮ ਤੇ ਵੀ ਹਲਕਾ ਫੁਲਕਾ ਵਰਕ ਕਰਾ ਸਕਦੇ ਹੋ ਤੇ ਟਾਈ ਐਂਡ ਡਾਈ ਦੁਪੱਟੇ ਦੇ ਨਾਲ ਬਹੁਤ ਪਿਆਰਾ ਸੂਟ ਬਣਨਾ ਇਹ। ਪ੍ਰਾਈਸ ਰਹਿਣਾ ਪੱਚੀ ਸੌ ਸਾਰੇ ਸੂਟਾਂ ਦਾ, ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਬੜਾ ਪਿਆਰਾ ਪਰਪਲ ਕਲਰ ਦੇ ਵਿੱਚ। ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ, ਪਿਆਰਾ ਪ੍ਰਿੰਟ ਨਾਲ ਹੈਗੀ ਹੈ, ਨਾਲ ਪਰਪਲ ਕਲਰ ਦੀ ਉਹ ਬਾਟਮ। ਇੱਥੇ ਸਕਰੀਨਸ਼ਾਟ ਲੈ ਸਕਦੇ ਹੋ ਜੀ, ਬੜਾ ਪਿਆਰਾ ਸੂਟ। ਇਹ ਮੈਂ ਤੁਹਾਨੂੰ ਬਟਰ ਕਾਟਨ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਦਿਖਾਇਆ ਤੇ ਦੋ ਸੂਟ ਮੈਂ ਤੁਹਾਨੂੰ ਵਿਦ ਦੁਪੱਟਾ ਦਿਖਾਣੇ ਆ। ਬਟਰ ਕਾਟਨ ਦੇ ਵਿੱਚ ਹੀ ਹੈ ਜੀ ਸੂਟ ਇਹ ਆਪਣਾ, ਟਿਸਟਾ ਬ੍ਰਾਂਡ ਦੇ ਹੋਣਗੇ ਅੱਜ ਦੇ ਸਾਰੇ ਸੂਟ। ਦੇਖੋ, ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਬੜਾ ਸੋਹਣਾ ਕਰੀਮ ਪ੍ਰਿੰਟ ਦੇ ਨਾਲ, ਫਰੋਜ਼ੀ ਕਲਰ ਦੇ ਵਿੱਚ ਹੈ ਕਰੀਮ ਪ੍ਰਿੰਟ ਤੇ ਇਸ ਦੇ ਨਾਲ ਹੈਗੀ ਆਪਣੀ ਚਿਕਨ ਦੇ ਵਿੱਚ ਬਾਟਮ। ਬੜਾ ਪਿਆਰਾ ਬਾਟਮ ਤੇ ਨੀਚੇ ਵਰਕ ਹੈ ਜੀ, ਚਿਕਨ ਵਰਕ, ਤੇ ਨਾਲ ਹੈਗਾ ਪਿਓਰ ਕਸ਼ਮੀਰੀ ਬੰਬਰ ਦਾ ਦੁਪੱਟਾ ਟਾਈ ਐਂਡ ਡਾਈ। ਪੱਲਿਆਂ ਤੇ ਬੜਾ ਪਿਆਰਾ ਆਪਾਂ ਟਾਈ ਐਂਡ ਡਾਈ ਕਰਵਾਇਆ। ਵਿੱਚ ਸੇਮ ਕਲਰ ਫਰੋਜ਼ੀ ਗ੍ਰੀਨ ਕਲਰ ਹੈ ਵਿੱਚ ਦੁਪੱਟੇ ਦਾ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਪਿਓਰ ਕਸ਼ਮੀਰੀ ਬੰਬਰ ਦੇ ਵਿੱਚ। ਇਹ ਦੇਖੋ, ਬੜਾ ਪਿਆਰਾ ਸੂਟ ਹੈ। ਇਹ ਫੁੱਲ ਸੂਟ ਹੈ ਪੈਂਤੀ ਸੌ ਦਾ, ਪੈਂਤੀ ਸੌ ਪ੍ਰਾਈਸ ਹੈ ਜੀ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ ਅੱਜ ਦਾ ਆਪਣਾ ਇਹ, ਬਟਰ ਕਾਟਨ ਦੇ ਵਿੱਚ ਪੈਂਤੀ ਸੌ ਪ੍ਰਾਈਸ ਹੈ ਵਿਦ ਬਾਟਮ ਇਹ ਵਾਲੇ ਸੂਟ ਦਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਟਿਸਟਾ ਬ੍ਰਾਂਡ 'ਚ ਹੀ ਹੈ ਜੀ ਇਹ ਵੀ ਸੂਟ, ਯੈਲੋ ਕਲਰ ਦੇ ਵਿੱਚ। ਬੜਾ ਪਿਆਰਾ ਜਿਹਾ ਯੈਲੋ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਬੜਾ ਸੋਹਣਾ ਯੈਲੋ ਕਲਰ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਬਟਰ ਕਾਟਨ ਦੇ ਵਿੱਚ ਹੀ ਹੈ ਜੀ ਟਿਸਟਾ ਬ੍ਰਾਂਡ ਦੇ ਤੇ ਨਾਲ ਹੈਗੀ ਹੈ ਇਸ ਤੇ ਪਲੇਨ ਬਾਟਮ ਚਿਕਨ ਵਰਕ ਦੇ ਨਾਲ ਤੇ ਨਾਲ ਹੈਗਾ ਪਿਓਰ ਬੰਬਰ ਦਾ ਦੁਪੱਟਾ, ਕਸ਼ਮੀਰੀ ਬੰਬਰ, ਪੂਰਾ ਢਾਈ ਮੀਟਰ ਦਾ ਟਾਈ ਐਂਡ ਡਾਈ ਦੇ ਵਿੱਚ, ਡਬਲ ਕਲਰ ਡਾਈ ਦੇ ਵਿੱਚ ਇਹ ਦੁਪੱਟਾ ਯੈਲੋ ਕਲਰ ਦਾ। ਕਿੰਨਾ ਪਿਆਰਾ ਸੂਟ ਹੈ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ, ਬਟਰ ਕਾਟਨ ਦੇ ਵਿੱਚ, ਬੜਾ ਪਿਆਰਾ ਕਲਰ ਕੰਬੀਨੇਸ਼ਨ।
ਕਰੀਮ ਦੇ ਨਾਲ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਤੁਹਾਨੂੰ ਵਿਦ ਬਾਟਮ ਤੇ ਵਿਦ ਦੁਪੱਟਾ ਦਿਖਾਇਆ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਇੱਕ ਨਿਊ ਫੈਬਰਿਕ ਆਇਆ ਜੀ, ਟਿਸਟਾ ਬ੍ਰਾਂਡ ਦਾ ਹੀ ਫੈਬਰਿਕ ਹੈ ਜੀ। ਇਹ ਕਾਟਨ ਕ੍ਰਸ਼ ਦੇ ਵਿੱਚ ਹੈ, ਬੜਾ ਸੋਹਣਾ ਕ੍ਰਸ਼ ਕਾਟਨ ਹੈ, ਬਿਲਕੁਲ ਸੌਫਟ ਦੇ ਵਿੱਚ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਲਾਈਨਿੰਗ ਲਵਾਉਣੀ ਹੈ ਜਾਂ ਨਹੀਂ ਲਵਾਉਣੀ, ਤੁਹਾਡੀ ਚੋਇਸ ਹੈ। ਵਿਦਆਊਟ ਲਾਈਨਿੰਗ ਬਣਾਉਣਾ ਇਹ ਵਿਦਆਊਟ ਲਾਈਨਿੰਗ ਵੀ ਸੂਟ ਬਣ ਜਾਣਾ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ, ਅਲੱਗ ਜਿਹਾ ਹੀ ਪ੍ਰਿੰਟ ਹੈ। ਇਹ ਸ਼ਰਟ ਆ ਗਈ ਹੈ, ਟਿਸਟਾ ਬ੍ਰਾਂਡ ਦਾ ਹੀ ਹੈ ਜੀ ਇਹ ਸੂਟ, ਤੇ ਨਾਲ ਬਟਰ ਕਾਟਨ ਦੀ ਬਾਟਮ ਫਰੋਜ਼ੀ ਕਲਰ ਦੇ ਵਿੱਚ। ਇਹ ਦੇਖੋ, ਬਹੁਤ ਸੋਹਣੀ ਲੁੱਕ ਹੈ ਜੀ ਇਹ ਸੂਟ ਦੀ, ਪੂਰੀ ਲੁੱਕ ਤੁਸੀਂ ਦੇਖ ਸਕਦੇ ਹੋ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ। ਇਹ ਵੀ ਵਿਦਆਊਟ ਦੁਪੱਟਾ, ਪ੍ਰਾਈਸ ਸੇਮ ਰਹਿਣਾ, ਪੱਚੀ ਸੌ ਪ੍ਰਾਈਸ ਹੈ ਜੀ ਇਹ ਸੂਟ ਦਾ ਵੀ। ਟਿਸਟਾ ਬ੍ਰਾਂਡ ਦਾ ਹੀ ਸੂਟ ਹੈ, ਬਹੁਤ ਪਿਆਰਾ ਜਿਹਾ। ਤੇ ਇਹਦੇ ਵਿੱਚ ਹੈਗਾ ਆਪਣੇ ਕੋਲ ਪ੍ਰਿੰਟ, ਡਿਫਰੈਂਟ ਪ੍ਰਿੰਟ ਦੇ ਵਿੱਚ ਹੈ, ਬੜਾ ਸੋਹਣਾ ਪੈਰਟ ਮਹਿੰਦੀ ਜਿਹਾ ਕਲਰ ਹੈ, ਜਿਓਮੈਟਰੀਕਲ ਪ੍ਰਿੰਟ ਦੇ ਵਿੱਚ। ਟਿਸਟਾ ਬ੍ਰਾਂਡ ਦਾ ਸੂਟ ਹੈ ਇਹ, ਕਾਟਨ ਸ਼ਿਫੋਨ ਦੇ ਵਿੱਚ, ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ। ਇਹ ਪਲੇਨ ਬਾਟਮ ਹੈ ਜੀ ਇਸ ਦੇ ਨਾਲ ਸੇਮ ਕਲਰ ਦੀ, ਸੇਮ ਕਲਰ ਦੇ ਵਿੱਚ ਬਾਟਮ। ਬੜਾ ਸੋਹਣਾ ਕਲਰ ਹੈ ਜੀ ਇਹ ਵਾਲੇ ਸੂਟ ਦਾ ਵੀ। ਪ੍ਰਾਈਸ ਰਹਿਣਾ ਪੱਚੀ, ਪੱਚੀ ਸੌ ਪ੍ਰਾਈਸ ਦੇ ਨਾਲ ਸੂਟ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ ਡਾਰਕ ਬਲੂ ਫਰੋਜ਼ੀ ਕਲਰ, ਥੋੜੇ ਡਾਰਕ ਦੇ ਵਿੱਚ ਫਰੋਜ਼ੀ ਪ੍ਰਿੰਟ। ਦੇਖੋ, ਇਹ ਵਾਲੇ ਸੂਟ ਦਾ ਵੀ ਬਹੁਤ ਸੋਹਣਾ ਪ੍ਰਿੰਟ ਹੈ, ਡਾਰਕ ਜਿਹਾ ਫਰੋਜ਼ੀ ਕਲਰ ਹੈ, ਬਲੂ ਟੋਨ ਤੇ ਫਰੋਜ਼ੀ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਸਾਰੇ, ਤੇ ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਜ਼ਬਰਦਸਤ ਪ੍ਰਿੰਟਿੰਗ। ਤੇ ਨਾਲ ਹੈਗੀ ਹੈ ਬੜੀ ਸੋਹਣੀ ਬਲੂ ਕਲਰ ਦੀ ਉਹ ਬਾਟਮ। ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਹੈਗਾ ਪੱਚੀ ਸੌ, ਪੱਚੀ ਸੌ ਪ੍ਰਾਈਸ ਹੈ। ਜਿਹੜੇ ਤਿੰਨ ਸੂਟ ਮੈਂ ਕਾਟਨ ਸ਼ਿਫੋਨ ਦੇ ਵਿੱਚ ਦਿਖਾਏ ਆ, ਇਹਨਾਂ ਦਾ ਪ੍ਰਾਈਸ ਵੀ ਪੱਚੀ ਸੌ ਪ੍ਰਾਈਸ ਹੈ ਜੀ ਅੱਜ ਦਾ। ਸਾਰੀ ਵੀਡੀਓ ਅੱਜ ਦੀ ਟਿਸਟਾ ਬ੍ਰਾਂਡ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.